ਨਗਰ ਨਿਗਮ ਕਰਮਚਾਰੀ ਯੂਨੀਅਨ ਦੇ ਚੇਅਰਮੈਨ ਨਰੇਸ਼ ਧਿੰਗਾਨ ਦੀ ਅਗਵਾਈ ਹੇਠ ਨਗਰ ਨਿਗਮ ਕਮਿਸ਼ਨਰ ਸੰਦੀਪ ਰਿਸ਼ੀ ਨੂੰ ਪਿਛਲੇ ਲੰਬੇ ਸਮੇਂ ਤੋਂ ਕਾਰਪੋਰੇਸ਼ਨ ਦੇ ਵਿੱਚ ਕੰਮ ਕਰ ਰਹੇ ਓਵਰਏਜ ਕਰਮਚਾਰੀਆਂ ਨੂੰ ਪੱਕਾ ਕਰਵਾਉਣ ਦੇ ਲਈ ਮੰਗ ਪੱਤਰ ਦਿੱਤਾ ਗਿਆ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਚੇਅਰਮੈਨ ਨਰੇਸ਼ ਧਿੰਗਾਨ ਨੇ ਦੱਸਿਆ ਕਿ ਸਮੇਂ ਦੀਆਂ ਸਰਕਾਰਾਂ ਨੇ ਸਾਡੇ ਦਲਿਤ ਸਮਾਜ ਦੇ ਲੋਕਾਂ ਨੂੰ ਲਾਰਿਆਂ ਤੋਂ ਇਲਾਵਾ ਹੋਰ ਕੁਝ ਨਹੀਂ ਦਿੱਤਾ। ਜਿਹੜੇ ਸਾਥੀ ਹੁਣ ਓਵਰਏਜ ਦੀ ਵਜ੍ਹਾ ਨਾਲ ਪੱਕੇ ਨਹੀਂ ਕੀਤੇ ਗਏ, ਅਸੀਂ ਦੱਸਣਾ ਚਾਹੁੰਦੇ ਹਾਂ ਕਿ ਉਹ ਮੁਲਾਜ਼ਮ ਸਾਥੀ ਡਿਊਟੀ ਕਰਦੇ ਸਮੇਂ ਹੀ ਉਹਨਾਂ ਦੀ ਓਵਰਏਜ ਹੋਈ ਹੈ। ਮੌਜੂਦਾ ਪੰਜਾਬ ਸਰਕਾਰ ਤੇ ਨਗਰ ਨਿਗਮ Ludhiana ਤੋਂ ਮੰਗ ਕਰਦੇ ਹਾਂ ਕਿ ਇਹਨਾਂ ਸਾਥੀਆਂ ਨੂੰ ਜਲਦ ਤੋਂ ਜਲਦ ਪੱਕਾ ਕੀਤਾ ਜਾਵੇ। ਉਹਨਾਂ ਇਹ ਵੀ ਕਿਹਾ ਕਿ ਇਹਨਾਂ ਓਵਰਏਜ ਮੁਲਾਜ਼ਮਾਂ ਨੂੰ 15 ਦਿਨ ਦੇ ਵਿੱਚ ਜੇਕਰ ਪੱਕਾ ਨਾ ਕੀਤਾ ਗਿਆ ਤਾਂ ਨਗਰ ਨਿਗਮ ਕਰਮਚਾਰੀ ਯੂਨੀਅਨ ਹੁਣ ਸੰਘਰਸ਼ ਹੋਰ ਤੇਜ਼ ਕਰੇਗਾ।
ਅੱਜ ਨਗਰ ਨਿਗਮ ਲੁਧਿਆਣੇ ਦੇ ਜੋ ਸਾਡੇ ਮਾਨਯੋਗ ਕਮਿਸ਼ਨਰ ਆ, ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਵਾ ਕਿ ਜਿਹੜੇ ਲੰਬੇ ਸਮੇਂ ਤੋਂ ਓਵਰ ਏਜ ਮਾਲੀ ਬੇਲਦਾਰ ਜਿਹੜੇ ਆ, ਉਹ ਕੱਚੇ ਰਹਿ ਗਏ ਆ, ਜਦ ਕਿ ਪੰਜਾਬ ਸਰਕਾਰ ਦੇ ਉਸ ਵੇਲੇ ਦੇ ਮਾਨਯੋਗ ਲੋਕਲ ਬਾਡੀ ਮੰਤਰੀ ਇਸੇ ਥਾਂ ਤੇ ਧਰਨਾ ਲੱਗਿਆ ਸੀ ਔਰ ਉਹ ਵਿਸ਼ਵਾਸ ਦਿਵਾ ਕੇ ਗਏ ਸੀ ਕਿ ਤੁਹਾਡਾ ਇੱਕ ਵੀ ਮੁਲਾਜ਼ਮ ਜਿਹੜਾ ਵਾ ਉਹ ਕੱਚਾ ਨਹੀਂ ਰਹਿਣ ਦੇਵਾਂਗੇ। ਪਰ ਹੁਣ ਜਿਹੜੀ ਹੈ ਜੋ ਗੌਰਮੈਂਟ ਪੰਜਾਬ ਦੀ ਆ, ਉਹ ਪਾਰਸ਼ੈਲਿਟੀ ਕਰ ਰਹੀ ਹੈ, ਜਿਹੜਾ ਕਿ ਸਾਨੂੰ ਹੁਣ ਵੀ ਪਤਾ ਲੱਗਿਆ ਉਹਨੂੰ ਸਿਰਫ 150 ਜਾਂ 200 ਦੇ ਕਰੀਬ ਜਿਹੜੇ ਕੁਝ 10 ਸਾਲ ਦੀ ਪਾਲਿਸੀ ਬਣਾਈ ਆ, ਜਦ ਕਿ ਉਹ ਬਿਲਕੁਲ ਮੁਲਾਜ਼ਮਾਂ ਨਾਲ ਧੱਕਾ ਵਾ, ਜਿਹੜੇ ਲੰਬੇ ਸਮੇਂ ਤੋਂ ਸਫਾਈ ਦਾ ਕੰਮ ਕਰ ਰਹੇ ਆ, ਸੀਵਰਮੈਨ ਦਾ ਕੰਮ ਕਰ ਰਹੇ ਆ, ਮਾਲੀ ਬੇਲਦਾਰ ਦਾ ਕੰਮ ਕਰ ਰਹੇ ਆ ਔਰ ਅਦਰ ਜਿਹੜੇ ਫੋਰ ਕਲਾਸ ਦੇ ਸਾਡੀ ਇਹ ਮੰਗ ਹੈ ਕਿ ਸਾਰਿਆਂ ਨੂੰ ਹੀ ਪੱਕਾ ਕੀਤਾ ਜਾਵੇ, ਕਿਉਂਕਿ ਉਹਨਾਂ ਨੇ ਵੀ ਆਪਣੇ ਬੱਚੇ ਪਾਲਣੇ ਆ, ਉਹਨਾਂ ਨੇ ਆਪਣੇ ਬੱਚੇ ਪੜ੍ਹਾਉਣੇ ਵੀ ਆ, ਤਾਂ ਜੋ ਉਹ ਰੋਟੀ ਵੀ ਵਧੀਆ ਖਾ ਸਕੇ। ਤਾਂ ਇਸ ਕਰਕੇ ਅਸੀਂ ਅੱਜ ਜੋ ਕਮਿਸ਼ਨਰ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਵਾ ਔਰ ਉਹਨਾਂ ਨੂੰ ਇਹ ਗੱਲ ਦੀ ਬੇਨਤੀ ਕੀਤੀ ਆ ਵੀ ਜਲਦੀ ਤੋਂ ਜਲਦੀ ਇਹਨਾਂ ਨੂੰ ਪੱਕਿਆਂ ਕੀਤਾ ਜਾਵੇ। ਜੇ ਉਹ 15 ਦਿਨ ਦੇ ਵਿੱਚ ਕੋਈ ਇਹੋ ਜਿਹੀ ਪਾਲਿਸੀ ਨਹੀਂ ਲਿਆਂਦੇ ਤਾਂ ਸਾਡੀ ਨਗਰ ਨਿਗਮ ਕਰਮਚਾਰੀ ਯੂਨੀਅਨ ਹੈ ਜਿਹੜੀ, ਉਹ ਧਰਨਾ ਦੇਣ ਲਈ ਮਜਬੂਰ ਹੋਏਗੀ, ਜਿਹਦੀ ਜ਼ਿੰਮੇਵਾਰੀ ਨਗਰ ਨਿਗਮ Ludhiana ਦੀ ਹੋਏਗੀ।
ਮਾਨਯੋਗ ਸਾਡੇ ਚੇਅਰਮੈਨ ਪੰਜਾਬ ਸਫਾਈ ਕਮਿਸ਼ਨ ਚੰਦਨ ਗਰੇਵਾਲ ਜੀ ਦੀ ਹਾਜ਼ਰੀ ਵਿੱਚ ਔਰ ਉਹਨਾਂ ਨੂੰ ਵੀ ਇੱਕ ਮੰਗ ਪੱਤਰ ਦਿੱਤਾ ਗਿਆ ਹੈ। ਇਹਦੇ ਵਿੱਚ ਮੁਲਾਜ਼ਮਾਂ ਦੀਆਂ ਕੁਝ ਮੰਗਾਂ ਜਿਹੜੀਆਂ ਸੀ, ਉਹ ਮਿਊਨਿਸਪਲ ਕਾਰਪੋਰੇਸ਼ਨ ਲੈਵਲ ਤੇ ਸੋਲਵ ਹੋਣ ਵਾਲੀਆਂ, ਉਹਨਾਂ ਬਾਰੇ ਵੀ ਸਾਡੇ ਨਾਲ ਮੰਗ ਪੱਤਰ ਦਿੱਤਾ ਗਿਆ ਹੈ ਔਰ ਕੁਝ ਮੰਗਾਂ ਜਿਹੜੀਆਂ ਪਾਲਿਸੀ ਮੈਟਰ ਸੀ, ਜਿਹੜੀਆਂ ਸਰਕਾਰ ਦੇ ਪੱਧਰ ਤੇ ਸੋਲਵ ਹੋਣੀਆਂ, ਉਹ ਵੀ ਸਾਨੂੰ ਸਰਕਾਰ ਤੱਕ ਭੇਜਣ ਲਈ ਜਿਹੜਾ ਹੈ ਮੰਗ ਪੱਤਰ ਦਿੱਤਾ ਗਿਆ। ਮੈਂ ਵਿਸ਼ਵਾਸ ਦਿਵਾਇਆ ਅੱਜ ਸਾਡੀ ਸਾਰੀ ਕਮੇਟੀ ਨੂੰ ਕਿ ਜਿਹੜੇ ਸਾਡੇ ਲੈਵਲ ਤੇ ਹੋਣ ਵਾਲੇ, ਕਾਰਪੋਰੇਸ਼ਨ ਦੇ ਲੈਵਲ ਤੇ ਕੰਮ ਹੋਣ ਵਾਲੇ ਆ, ਉਹ ਅਸੀਂ ਆਉਣ ਵਾਲੇ ਦਿਨਾਂ 'ਚ ਕਰ ਦਾਂਗੇ। ਕਾਫੀ ਇਹਨਾਂ ਦੀ ਸਾਰਿਆਂ ਦੀ ਜਿਹੜੀ ਜਿਹਨੂੰ ਕਹਾਂਗੇ ਸਹਿਯੋਗ ਦੇ ਨਾਲ ਅਸੀਂ ਸਾਡੇ ਜਿਹੜਾ ਹੈਲਥ ਡਿਪਾਰਟਮੈਂਟ ਆ, ਉਹਨੂੰ ਥੋੜ੍ਹਾ ਠੀਕ ਕਰਨ 'ਚ ਲੱਗੇ ਹੋਏ ਆ, ਤਾਂ ਕਿ ਲੋਕਾਂ ਦੀਆਂ ਤਨਖਾਹਾਂ ਟਾਈਮ ਸਿਰ ਆ ਸਕਣ, ਲੋਕਾਂ ਦਾ ਸਰਵਿਸ ਰਿਕਾਰਡ ਠੀਕ ਹੋ ਸਕੇ ਔਰ ਜਿਵੇਂ ਪਿੱਛੇ ਜੇ ਕੋਈ ਘੁਟਾਲੇ ਘਟੂਲੇ ਹੋਏ, ਉਹੋ ਜਿਹਾ ਕੰਮ ਦੁਬਾਰਾ ਨਾ ਹੋ ਸਕੇ, ਉਹ ਇੰਸ਼ੋਰ ਕਰਨ ਲੱਗੇ ਹੋਏ ਆ। ਬਾਕੀ ਜਿਹੜੀ ਪੀਐਫ ਦਾ ਇਸ਼ੂ ਹੈ, ਇਹਨਾਂ ਨੇ ਦੱਸਿਆ ਕਿ ਪੀਐਫ, ਕੁਝ EMPLOYEES ਦਾ ਪੀਐਫ ਜਿਹੜਾ ਹੈ ਉਹ ਟਾਈਮਲੀ ਪੋਸਟ ਨਹੀਂ ਹੋ ਰਿਹਾ।
ਨੋ ਡਾਊਟ ਸਾਡੇ ਕੋਲ ਕਈ ਵਾਰੀ ਫਾਈਨਾਂਸਸ ਦੀ ਕਮੀ ਹੁੰਦੀ ਹੈ, ਅਸੀਂ ਪੀਐਫ ਕਰਮਚਾਰੀ ਦਾ ਕੱਟ ਲੈਂਦੇ ਉਹਦੀ ਤਨਖਾਹ ਚੋਂ ਔਰ ਉਹਨੂੰ ਉਹਦੇ ਖਾਤਿਆਂ 'ਚ ਪੋਸਟ ਕਰਨਾ ਜ਼ਰੂਰੀ ਹੁੰਦਾ। ਜੇ ਪੈਸੇ ਨਹੀਂ ਵੀ ਆਏ ਸਰਕਾਰ ਵੱਲੋਂ, ਮੰਨ ਲਓ ਜੀਐਸਟੀ ਦੀ ਕਿਤੇ ਕਿਸ਼ਤ ਘੱਟ ਸੀ, ਪਰ ਸਾਡਾ ਫਰਜ਼ ਬਣਦਾ ਕਿ ਪੀਐਫ ਅਸੀਂ ਉਹਦੀ ਪੋਸਟਿੰਗ ਜ਼ਰੂਰ ਕਰਨੀ ਹੈ, ਲੈਜਰ ਕੰਪਲੀਟ ਕਰਨੀ ਹੈ। ਉਹ ਮੈਂ ਇਮੀਡੀਏਟਲੀ ਇੰਸਟਰਕਸ਼ਨਸ ਦੇ ਕੇ ਲੈਜਰਸ ਜਿਹੜੀਆਂ ਉਹ ਅਗਲੇ 15 ਦਿਨਾਂ 'ਚ ਕੰਪਲੀਟ ਕਰਵਾ ਦੇਵਾਂਗਾ, ਤਾਂ ਕਿ EMPLOYEE ਨੂੰ ਪਤਾ ਹੋਵੇ ਕਿ ਮੇਰੇ ਖਾਤੇ ਵਿੱਚ ਪੀਐਫ ਕਿੰਨਾ ਪਿਆ ਹੈ।
Ludhiana Live ਦੇ ਲਈ ਠਿੰਗਾ ਚੱਟ ਦੀ ਰਿਪੋਰਟ।